ਕਾਰ ਹੁੰਦੇ ਐ ਪਲੇਅਰ ਨੇ, ਗਰਾਊਂਡਾਂ ਦੀ ਰੌਣਕ ਨੇ। ਰੇਡ ਪਈ ਹੋਈ ਐ ਉਹ ਫਰੰਦੀਪੁਰ ਦੇ ਵਿਹੜੇ, ਚਾਰ ਤਿਆਰ। ਉਹ ਪੱਧਰੀ ਵਾਲਿਓ, ਤਾੜੀਆਂ, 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 ਤਾੜੀਆਂ।
ਆਓ ਪਾਲ ਜੀ ਤੋਂ ਭੁੱਟੋ ਫੌਜੀ ਵੱਲੋਂ ਕਹਿੰਦੇ ਜਿਹੜਾ 2000 ਲੱਗਾ, ਉਹਦਾ ਪਹਿਲਾ ਇੱਕ ਜੱਫਾ ਲੱਗ ਗਿਆ। ਟੱਕਰ ਸਿਰੇ। ਉਹ ਜਿਹੜੇ ਜਿਹੜੇ ਕਹਿੰਦੇ ਵੀ ਟੱਕਰ ਘਾਂਗੇ ਵਾਲੇ ਨਾ ਹੋਵੇ, ਲਲਕਾਰਾ ਜਾਂ ਪੱਧਰੀ ਵਾਲਿਓ। ਆਓ ਲਲਕਾਰੇ ਵੱਜਦੇ ਐ। ਸ਼ੰਕਰ ਐਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਆਓ ਚਾਰ ਤਿਆਰ ਬਰ ਤਿਆਰ ਹੈ, ਪਰ ਆਹ ਕੌਣ ਹੈ? ਇਹ ਕਹਿੰਦੇ ਅਲਗੋਂ ਵਾਲਾ ਜੱਗਾ ਹੈ। ਇਹ ਬਲਕਾਰੇ ਬਣਦਾ ਚੰਡਿਆ ਹੋਇਆ ਚੇਲਾ ਬਾਲਕਾ। ਆਓ ਜਿਹਨੇ ਕਹਿੰਦੇ ਜਹਾਜ਼ ਲੈਂਡ ਕਰ ਲਿਆ, ਆਓ ਅਲਗੋਂ ਵਾਲੇ ਜੱਗੇ ਨੇ ਜਹਾਜ਼ ਲੈਂਡ ਕਰ ਲਿਆ, ਜਹਾਜ਼ ਲੈਂਡ ਕਰ ਲਿਆ। ਚੱਲ ਹੀਰਾ ਠੱਠੀਆਂ ਵਾਲਾ, ਭੋਲਾ ਮਾਣੇਕਿਆਂ ਵਾਲਾ, ਪਿੰਕਪਾਲ ਚਹਿਲਾਂ ਵਾਲਾ ਤੇ ਮਲਕੀਤ ਚੀਮੇ ਵਾਲਾ ਕਹਿੰਦੇ ਕਬੱਡੀ ਦੇ ਮਹਾਨ ਖਿਡਾਰੀ ਵੀ ਹੈ, ਕਬੱਡੀ ਦੇ ਮਹਾਨ ਅਫੀਸ਼ੀਅਲ ਵੀ ਹੈ। ਪਰ ਉਹ ਫਰੰਦੀਪੁਰੀਆ, ਉਹ ਫਰੰਦੀਪੁਰੀਆ, ਉਹ ਫਰੰਦੀਪੁਰੀਆ, ਉਹ ਫਰੰਦੀਪੁਰੀਆ ਤੇ ਸ਼ਹੀਦਾਂ ਵਾਲਾ, ਸ਼ਹੀਦਾਂ ਵਾਲਾ ਤੇ ਫਰੰਦੀਪੁਰੀਆ। ਉਹ ਕਿੰਨੂੰ ਕਿੰਨੂੰ ਸਵਾਦ ਆਇਆ ਜੱਫੇ ਦਾ, ਲਲਕਾਰਾ ਜਾ। ਅੱਜ ਪੱਧਰੀ ਪਿੰਡ ਨੱਚ ਉੱਠਿਆ ਹੈ। ਕਰਦੇ ਆ।
ਉਹ ਦਿਲੋਂ ਧੰਨਵਾਦ ਕਰਦੇ ਆ। ਪਾਣੀ ਵਾਲੇ ਵੀ ਵੀਰ ਬੜੀ ਸੇਵਾ ਨਿਭਾ ਰਹੇ, ਪਾਣੀ ਪਿਓ ਜੀ ਉਧਰ। ਗਿੰਦਰ ਪੱਧਰੀ ਵਾਲਾ ਵੱਡਾ ਵੀਰ ਸਾਡਾ ਪਾਣੀ ਦੀ ਡਿਊਟੀ ਨਿਭਾ ਰਿਹਾ, ਆਪਾਂ ਧੰਨਵਾਦ। ਸ਼ੰਕਰ ਸੰਧਰਾ ਵਾਲਾ, ਸ਼ੰਕਰ ਸੰਧਵਾਂ ਵਾਲਾ, ਕਬੱਡੀ ਪਈ ਹੋਈ ਹੈ ਘਾਂਗੇ ਵਾਲਿਆ।
ਆਹ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਜੋੜੀਆਂ ਹੁਣ ਬਣੀਆਂ, ਜੋੜੀਆਂ ਹੁਣ ਬਣੀਆਂ।
ਵੱਜ ਗਏ ਲਲਕਾਰੇ ਸੁੱਗਾ ਸਾਹਿਬ, ਵੱਜ ਗਏ ਲਲਕਾਰੇ।
ਆਹ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ।